ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈ ਜੀ ਸਵੇਰ ਦਾ ਤੇ ਕਰ ਲਿਆ ਤੇ ਬੱਚਿਆਂ ਨੂੰ ਹੈਗੀ ਜੀ ਛੁੱਟੀ ਤੇ ਆਪਾਂ ਪੀਂਦੇ ਸੀ ਚਾਹ ਦੂਜੀ ਵਾਰ ਦੀ। 7:30 ਦਾ ਟਾਈਮ ਹੋ ਗਿਆ। ਰਾਜੂ ਪਾ ਰਿਹਾ ਜੀ ਰੌਲਾ, ਕਹਿੰਦਾ ਵੀ ਮੈਨੂੰ ਨਾ ਫਰਸ਼ ਜਿਹੜਾ ਅੰਦਰਲਾ ਧਵਾ ਦਿਓ। ਤੇ ਕਈ ਦਿਨ ਹੋ ਗਏ ਸੀ ਜੀ, ਧੋਤਾ ਨਹੀਂ ਗਿਆ ਸੀ, ਕਿਉਂਕਿ ਹੁਣ ਮੀਂਹ ਦਾ ਕਰਕੇ ਹੈ ਨਾ ਮਗਰ ਪਾਣੀ ਬਹੁਤ ਜ਼ਿਆਦਾ ਸੀਗਾ ਪਿੱਛੇ ਵਾਹਣ ਦੇ ਵਿੱਚ, ਕਿਉਂਕਿ ਕੰਧਾਂ ਨਾਲ ਹੈ ਨਾ ਪਾਣੀ ਲੱਗਿਆ ਹੋਇਆ ਸੀਗਾ। ਤੇ ਇਸ ਲਈ ਨਾ ਅੰਦਰ ਪਸ਼ੂਆਂ ਵਾਲਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਤੇ ਤੀਜੇ ਚੌਥੇ ਦਿਨ ਆਪਾਂ ਸਾਫ਼ ਕਰਦੇ ਹੁੰਦੇ। ਤੇ ਹੁਣ ਕਈ ਦਿਨ ਹੋ ਗਏ ਸੀ ਜੀ ਸਾਫ਼ ਨਹੀਂ ਕੀਤਾ ਗਿਆ ਸੀ ਤੇ ਇੰਨਾ ਉਹ ਵੀ ਅੰਦਰ ਤਿਲਕਣ ਹੋਈ ਪਈ ਸੀ ਪਸ਼ੂਆਂ ਥੱਲੇ। ਬਾਹਰ ਤਾਂ ਬਾਹਰ ਰੋਜ਼ ਹੀ ਧੋ ਦਿੰਦੇ ਹੁੰਦੇ ਹਾਂ ਵੀ ਚੱਲ ਥੋੜ੍ਹਾ ਪਾਣੀ ਮਾਰ ਕੇ ਨਾ, ਤੇ ਨਾ ਹੀ ਪਸ਼ੂ ਨਵ੍ਹਾਏ ਗਏ ਸੀ, 2-3 ਦਿਨ ਹੋ ਗਏ। 2-3 ਦਿਨ ਹੋ ਗਏ ਜੀ ਹੁਣ ਮੀਂਹ ਦਾ ਕਰਕੇ ਨਾ ਪਸ਼ੂ ਨਵ੍ਹਾਏ ਗਏ ਸੀ, ਅੰਦਰ ਹੀ ਸੀ ਵਿਚਾਰਾ। ਤੇ ਉਹਦੇ ਨਾਲ ਨਾ ਤਿਲਕਣ ਹੋਈ ਪਈ ਸੀ, ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਆਪਾਂ ਹੈ ਨਾ ਰਾਜੂ ਦੇ ਨਾਲ ਜਿਹੜਾ ਹੈ ਨਾ ਪਹਿਲਾਂ ਫਰਸ਼ ਉਹ ਧਵਾ ਦਈਏ ਤੇ ਫਿਰ ਆਪਾਂ ਹੈ ਨਾ ਝਾੜੂ ਆਪਾਂ ਲਾਤਾ ਤੇ ਬਸ ਪੋਚਾ ਰਹਿੰਦਾ ਗਾ, ਪੋਚਾ ਆਪਾਂ ਬਾਅਦ ਚ ਲਾ ਦਿਆਂਗੇ। ਤੇ ਹੋਰ ਸਾਰੇ ਕੰਮ ਨਿਬੜ ਗਏ ਜੀ, ਭਾਂਡੇ ਧੋਤੇ ਗਏ ਤੇ ਫਿਰ ਰੋਟੀ ਉਸ ਤੋਂ ਬਾਅਦ ਬਣਾਵਾਂਗੇ ਆਪਾਂ। ਖੇਤ ਅੱਜ ਆਪਣੀ ਹੈਗੀ ਜੀ ਲੇਬਰ, ਕਿਉਂਕਿ ਹੈ ਨਾ ਰੱਬ ਨੇ ਜਿਹੜਾ ਕੰਮ ਵਧਾਇਆ ਜੀ ਹੈ ਨਾ, ਤੇ ਉਹਦਾ ਕਰਕੇ ਹੈ ਨਾ ਜਿਹੜੇ ਆਪਣੇ ਵਾਹਣ ਹੈਗਾ ਉਹਦੇ ਘਾਰੇ ਘੂਰੇ ਵੱਟਾਂ ਵੁੱਟਾਂ ਜਿਹੜੀਆਂ ਸਾਰੀਆਂ ਟੁੱਟ ਗਈਆਂ। ਤੇ ਇਸ ਲਈ ਹੈ ਨਾ ਅੱਜ ਲੇਬਰ ਪਾਈ ਹੈ ਜੀ ਹੈ ਨਾ, ਦੋ ਬੰਦੇ ਪਏ ਆ, ਕਿਉਂਕਿ ਉਹ ਵੀ ਠੀਕ ਕਰਨਾ ਜੀ ਹੈ ਨਾ। ਉਸ ਤੋਂ ਬਾਅਦ ਫਿਰ ਹੁਣ ਜੇ ਪਾਣੀ ਸੁੱਕ ਗਿਆ ਤੇ ਫਿਰ ਪਾਣੀ ਧਾਣੀ ਵੀ ਛੱਡਣਾ ਹੈ ਨਾ ਝੋਨੇ ਨੂੰ, ਜੀਰੀ ਨੂੰ ਆਪਣੀ ਨੂੰ। ਤੇ ਇਸ ਲਈ ਹੈ ਨਾ ਆਪਾਂ ਪਹਿਲਾਂ ਰਾਜੂ ਨਾਲ ਕਰਾ ਦਈਏ ਤੇ ਫਿਰ ਆਪਾਂ ਉਸ ਤੋਂ ਬਾਅਦ ਰੋਟੀ ਪਾਣੀ ਦਾ ਕਰਕੇ ਹੈ ਨਾ ਖੇਤ ਭੇਜਾਂਗੇ। ਤੇ ਚਲੋ ਜੀ, ਫਿਰ ਮਿਲਦੇ ਹਾਂ।
ਅੱਜ 30 ਤਰੀਕ ਆ ਗਈ। 29 ਆ।
ਧੁੱਪ ਚੜ੍ਹ ਗਈ ਬਹੁਤ ਜ਼ਿਆਦਾ, ਦੇਖੋ ਦੇਖੀ। ਤੇ ਫਰਸ਼ ਆਪਾਂ ਧੋ ਲਿਆ ਤੇ ਆਪਾਂ ਨਾ ਰੋਟੀ ਜਿਹੜੀ ਪਾਤੀ ਸੀਗੀ ਲੇਬਰ ਦੀ ਖੇਤ, ਤੇ ਉਹਦਾ ਸਬਜ਼ੀ ਦੇ ਨਾਲ ਰਾਤ ਆਪਾਂ ਬਣਾਈ ਤੋਰੀਆਂ ਦੀ ਸਬਜ਼ੀ, ਤੇ ਉਹ ਸੀਗੀ ਥੋੜ੍ਹੀ, ਕਿਉਂਕਿ ਨਾ ਵੀ ਆਪਦਾ ਸਰ ਜਾਂਦਾ, ਲੇਬਰ ਵਾਲੇ ਬੰਦੇ ਦਾ ਨਹੀਂ ਸਰਦਾ, ਤੇ ਇਸ ਲਈ ਨਾ ਲੇਬਰ ਵਾਲਿਆਂ ਨੂੰ ਪਾਤੀ ਆਪਾਂ। ਤੇ ਹੁਣ ਬਣਾਉਣੇ ਆਪਾਂ ਚਟਣੀ। ਚਟਣੀ ਬਣਾਵਾਂਗੇ ਜੀ ਆਪਾਂ ਲਾਲ ਮਿਰਚਾਂ ਤੇ ਪਿਆਜ਼ ਦੀ ਬਣਾ ਲਾਂਗੇ, ਕਿਉਂਕਿ ਨਾ ਹੁਣ ਨਾ ਤਾਂ ਆਪਣੇ ਕੋਲ ਪੁਦੀਨਾ, ਜਿਹੜਾ ਆਪਣਾ ਪੁਦੀਨਾ ਸੀ ਉਹ ਮਗਰ ਸੀਗਾ ਕੋਠੇ ਦੇ ਆਪਣੇ ਦੇ, ਤੇ ਉੱਥੇ ਨਾ ਪਾਣੀ ਬਹੁਤ ਜ਼ਿਆਦਾ ਖੜ੍ਹਾ ਜੀ ਹੈ ਨਾ, ਤੇ ਕਿਉਂ ਤਿਲਕਣ ਤੁਲਕਣ ਹੋਈ ਪਈ ਆ, ਤੇ ਆਪਾਂ ਨਹੀਂ ਜਾਂਦੇ ਪੁਦੀਨਾ ਲੈਣ। ਤੇ ਹੁਣ ਆਪਾਂ ਇਕੱਲੇ ਪਿਆਜ਼ ਦੀ ਤੇ ਮਿਰਚ ਦੀ ਚਟਣੀ ਬਣਾ ਲੈਂਦੇ ਹਾਂ। ਤੇ ਫੇਰ ਛਕਾਂਗੇ ਜੀ ਪ੍ਰਸ਼ਾਦਾ। ਰੋਟੀ ਬਣਾ ਲਈ ਹੈ ਤੇ ਜਿਹੜੇ ਦੁਬਾਰਾ ਦੇ ਭਾਂਡੇ ਸੀ ਉਹ ਵੀ ਆਪਾਂ ਸਾਰੇ ਚੱਕ ਦਿੱਤੇ ਆ, ਤੇ ਪਸ਼ੂ ਨਵਾ ਕੇ ਅੰਦਰ ਕਰਤੇ, ਵਧੀਆ ਬਹਿ ਗਈਆਂ। ਫਰਸ਼ ਧੋਤਾ ਸੀ ਸਾਰਾ, ਬਾਹਰ ਵੀ ਅੰਦਰ ਵੀ ਪਸ਼ੂ ਨਵਾਤੇ ਸੀ, ਕਿਉਂਕਿ ਜੀ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ ਹੈ ਨਾ, ਵੀ ਇੱਕ ਤਾਂ ਹੋਇਆ ਬਾਹਲਾ ਪਿਆ ਸੀਗਾ ਜੀ। ਇਹਦੇ ਵਾਸਤੇ ਅਸੀਂ ਬੱਚੇ ਘਰੇ ਸੀ ਜੀ ਹੈ ਨਾ, ਤੇ ਸਮੀਤ ਥੋੜ੍ਹਾ ਜਿਹਾ ਢਿੱਲਾ ਸੀ ਤੇ ਕਰਨ ਨਾਲ ਲੱਗਿਆ ਸੀ ਵਿਚਾਰਾ। ਤੇ ਚਲੋ ਜੀ ਹੁਣ ਆਪਾਂ ਨਾ ਪਹਿਲਾਂ ਚਟਣੀ ਬਣਾ ਲਈਏ, ਫਿਰ ਕਰਦੇ ਹਾਂ ਕੁਛ। ਲਓ ਜੀ, ਆਪਾਂ ਬਣਾਈ ਕੁੰਡੇ ਦੀ ਚਟਨੀ, ਲਾਲ ਮਿਰਚਾਂ ਪਾ ਕੇ ਤੇ ਪਿਆਜ਼ ਪਾ ਕੇ, ਕਿਉਂਕਿ ਅੱਜ ਸਬਜ਼ੀ ਹੈ ਨਹੀਂ ਸੀ ਆਪਾਂ ਨੂੰ, ਤੇ ਸਬਜ਼ੀ ਆਪਾਂ ਵੀ ਸੀ ਖੇਤ, ਘਰੇ ਆਪਾਂ ਬਣਾ ਲਈ ਚਟਨੀ ਲਾਲ ਮਿਰਚਾਂ ਦੀ ਤੇ ਪਿਆਜ਼ ਦੀ। ਮਿਕਸੀ ਵਾਲੀ ਚਟਨੀ ਵਧੀਆ ਨਹੀਂ ਲੱਗਦੀ, ਕੁੰਡੇ ਵਾਲੀ ਵਧੀਆ ਲੱਗਦੀ ਹੈ। ਆਪਾਂ ਮਿਕਸੀ 'ਚ ਵੀ ਕੱਢ ਲੈਂਦੇ ਹੁੰਦੇ ਹਾਂ, ਜਦੋਂ ਕਾਹਲੀ ਹੋਵੇ ਨਾ ਉਦੋਂ ਆਪਾਂ ਮਿਕਸੀ 'ਚ ਵੀ ਬਣਾ ਲੈਂਦੇ ਹੁੰਦੇ ਹਾਂ, ਤੇ ਨਹੀਂ ਆਪਾਂ ਕੁੰਡੇ ਵਾਲੀ ਬਣਾ ਲੈਂਦੇ ਹੁੰਦੇ ਹਾਂ।
ਲਓ ਜੀ, ਆਪਾਂ ਰੋਟੀ ਪਾਣੀ ਛਕ ਲਿਆ ਤੇ ਹੁਣ ਆਪਣੀ ਧਰੀ ਹੋਈ ਜੀ 10 ਵਜੇ ਜਿਹੜੀ ਚਾਹ, ਖੇਤ ਜਾਊਗੀ ਤੇ ਉਸ ਤੋਂ ਬਾਅਦ ਹਨਾ ਆਪਾਂ ਪੀ ਲਾਂਗੇ ਤੇ ਉਸ ਤੋਂ ਬਾਅਦ ਨਹਾਵਾਂਗੇ ਜੀ ਆਪਾਂ, ਕਿਉਂਕਿ ਜੀ 10:30 ਹੋ ਗਏ, 10, 10:30 ਦਾ ਟਾਈਮ ਹੋ ਗਿਆ। ਸਵੇਰ ਦੇ ਲੱਗੇ ਆ, ਇੱਕ ਮਿੰਟ ਵੀ ਨਹੀਂ ਬੈਠਾਂਗੇ ਜੀ, ਇੱਕ ਮਿੰਟ ਵੀ ਹਨਾ। ਤੇ ਚਲੋ ਜੀ, ਕੋਈ ਗੱਲ ਨਹੀਂ ਹਨਾ, ਜਦੋਂ ਕੰਮ ਨਿਬੜਦਾ ਇੱਕ ਇਹ ਰੱਬ ਦਾ ਕਰਕੇ ਨਾ, ਰੱਬ ਨੇ ਬਹੁਤ ਜ਼ਿਆਦਾ ਕੰਮ ਵਧਾਤਾ, ਕਿਉਂਕਿ ਜੀ ਹੁਣ ਨਾ ਸਾਰੇ ਕੰਮ ਨਿਬੜ ਗਏ, ਆਪਣੇ ਰੇਹ ਦਾ ਵੀ ਨਿਬੜ ਗਿਆ ਸੀ, ਜੀਰੀ ਦੇ ਵਿੱਚ ਸਾਰੇ ਸਾਰੇ ਕੰਮ ਨਿਬੜ ਗਏ ਸੀ। ਤੇ ਆ ਹੁਣ ਇਹਦਾ ਕਰਕੇ ਲੇਬਰ ਪਾਉਣੀ ਪੈ ਗਈ ਜੀ ਹੁਣ, ਕਿਉਂਕਿ ਵੱਟਾਂ ਹਨਾ ਠੀਕ ਕਰਾਂਗੇ ਤਾਂ ਫੇਰ ਹੀ ਆ, ਕਿਉਂਕਿ ਪਾਣੀ ਛੱਡਣਾ ਹੋਵੇ ਇੱਕ ਦੋ ਦਿਨਾਂ ਤੱਕ ਤਾਂ ਸੁੱਕਿਆ ਪਿਆ, ਬਹੁਤ ਫਰਕ ਪੈ ਗਿਆ, ਪਾਣੀ ਤਾਂ ਸੁੱਕ ਗਿਆ ਹੈਗਾ। ਤੇ ਚਲੋ ਅੱਜ ਹਨਾ ਵੱਟਾਂ ਵੁੱਟਾਂ ਠੀਕ ਕਰ ਦੇਣਗੇ। ਤੇ ਕੱਪੜੇ ਆਪਣੇ ਧੋਤੇ ਪਏ ਜੀ ਸਾਰੇ, ਤੇ ਕੁਛ ਕੁ ਪਏ ਮਸ਼ੀਨ 'ਚ ਸੁੱਕਣੇ ਪਾਉਣ ਵਾਲੇ, ਉਹ ਮੈਂ ਪਾਉਣੀ ਆ ਬਸ ਚਾਹ ਪਾ ਕੇ ਖੇਤ ਨੂੰ। ਖੇਤ ਪਾ ਦਈਏ ਪਹਿਲਾਂ ਚਾਹ ਤੇ ਫਿਰ ਉਹ ਕੱਪੜੇ ਪਾ ਦਾਂਗੇ। ਤੇ ਕਮਲ ਨਾ ਆਪਣੀ ਧੋ ਰਹੀ ਹੈ ਜੀ ਬਾਥਰੂਮ। ਥੋੜ੍ਹੇ ਥੋੜ੍ਹੇ ਨਾਲ ਬਹੁਤ ਟਾਈਮ ਲੱਗ ਜਾਂਦਾ ਪਹਿਲਾਂ ਰੋਟੀ ਪਾਣੀ ਬਣਾ। ਤੇ ਹੁਣ ਬਣਾ ਰਹੇ ਹਾਂ ਜੀ ਚਾਹ। ਭਾਂਡੇ ਭੂੰਡੇ ਆਪਾਂ ਰੋਟੀ ਵਾਲੇ ਜੀ ਸਾਰੇ ਚੱਕ ਤੇ, ਤੇ ਬਸ ਹੁਣ ਪੋਚਾ ਰਹਿੰਦਾ ਸੀ ਇਕੱਲਾ ਲਾਉਣ ਵਾਲਾ, ਤੇ ਸੈਲਫਾਂ ਸੁਲਫਾਂ ਵਗੈਰਾ ਸਾਫ਼ ਕਰ ਦਿੱਤੀਆਂ ਆਪਾਂ, ਤੇ ਇਕੱਲਾ ਨਾ ਵੀ ਹੇਠਾਂ ਹਨਾ ਪੋਚਾ ਰਹਿੰਦਾ, ਕਿਉਂਕਿ ਜੀ ਸਿੱਲ ਜਿਹੀ ਦੇ ਕਰਕੇ ਹਨਾ ਪੈਰਾਂ ਦੇ ਨਾਲ ਹੋ ਜਾਂਦੀ ਆ ਵੀ ਚਿਪ ਚਿਪ ਜਿਹੀ ਹੋਣ ਲੱਗ ਜਾਂਦੀ ਹੈ ਤੇ ਪੈਰਾਂ ਨਾਲ ਪੈੜਾਂ ਹੋ ਜਾਂਦੀਆਂ। ਤੇ ਮੈਂ ਕਿਹਾ ਚੱਲ ਪਹਿਲਾਂ ਚਾਹ ਪਾ ਦਈਏ, ਚਾਹ ਪਾ ਕੇ ਹਨਾ ਤੇ ਉਸ ਤੋਂ ਬਾਅਦ ਆਪਾਂ ਪੋਚਾ ਲਾ ਦਾਂਗੇ ਤੇ ਸੁੱਕ ਗਿਆ, ਫਿਰ ਸੁੱਕ ਜੂਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਜੀ ਨਹਾਉਣੇ ਆ। ਤੇ ਇੰਨੇ ਜ਼ਿਆਦਾ ਕੱਪੜੇ ਸੀ ਜੀ, ਹਾਏ ਹਾਏ, ਦੋ ਦਿਨ ਅਸੀਂ ਤਾਂ ਕੱਪੜੇ ਹੀ ਲੋਟ ਆਏ ਸਾਥੋਂ, ਕਿਉਂਕਿ ਤਿੰਨ ਦਿਨ ਤੁਹਾਨੂੰ ਪਤਾ ਹੀ ਹੈ ਜੀ ਨਾ ਕੀ ਹਾਲ ਸੀਗਾ ਮੀਂਹ ਦੇ ਨਾਲ। ਤੇ ਹੁਣ ਅੱਜ ਜਿਹੜਾ ਕੱਪੜਿਆਂ ਦਾ ਉਹ ਹੋਇਆ, ਧੋਤੇ ਆ ਸਾਰੇ, ਜਿਹੜੇ ਜਿਹੜੇ ਅੰਦਰ ਸੁੱਕਣੇ ਪਾਏ ਹੋਏ ਸੀ ਉਹ ਵੀ ਨਹੀਂ ਸੁੱਕੇ, ਸਲਾਬ ਚੜ੍ਹੀ ਪਈ ਸੀ। ਤੇ ਅੱਜ ਸਾਰੇ ਜਿਹੜੇ ਆਪਾਂ ਕੋਠੇ ਤੇ ਪਾਏ ਆ ਕੱਪੜੇ ਕੱਢ ਕੱਢ ਕੇ, ਤੇ ਹੁਣ ਅੱਜ ਥੋੜ੍ਹੀ ਧੁੱਪ ਹੈਗੀ ਆ, ਸੁੱਕ ਜਾਣਗੇ ਤੇ ਫਿਰ ਆਪਾਂ ਸਾਰਿਆਂ ਨੂੰ ਸਾਂਭਾਂਗੇ ਜੀ ਤੈਹਾਂ ਲਾ ਲਾ ਕੇ, ਕਿਉਂਕਿ ਇਹ ਗਿੱਲੇ ਸੀ ਹਨਾ, ਵੀ ਅੰਦਰ ਨਹੀਂ ਸੁੱਕਦੇ ਹੈਗੇ, ਨਾ ਹੀ ਕੱਪੜਿਆਂ 'ਚ ਹੁਣ ਸਲਾਬ ਜਾਂਦੀ ਹੈ। ਤੇ ਇਸ ਲਈ ਹੁਣ ਆਪਾਂ ਪਹਿਲਾਂ ਚਾਹ ਪਾ ਦਈਏ, ਚਲੋ ਫੇਰ ਹਨਾ ਨਹਾ ਧੋ ਕੇ ਆਪਾਂ ਕੱਪੜੇ ਲਾਹ ਲਾਂਗੇ ਕੋਠੇ ਤੋਂ, ਤੇ ਉਸ ਤੋਂ ਬਾਅਦ ਕਰਾਂਗੇ ਜੀ ਤੈਅ ਉਹਦੀ, ਤੇ ਫਿਰ ਆਪਾਂ ਚਾਹ ਪੀਵਾਂਗੇ ਨਹਾ ਕੇ। ਹੁਣ ਤਾਂ ਨਾ ਸਿਰ ਦੁਖਣ ਲੱਗ ਜਾਂਦਾ ਜੀ, 3-4 ਦਿਨ ਹੋ ਗਏ, ਬਹੁਤ ਬੁਰਾ ਹਾਲ ਹੈਗਾ। ਸਿਰ ਇੰਨਾ ਜ਼ਿਆਦਾ ਦਰਦ ਕਰਦਾ, ਇੰਨਾ ਜ਼ਿਆਦਾ ਦਰਦ ਕਰਦਾ, ਕਿਉਂਕਿ ਕੰਮ 'ਚ ਹੈ ਨਾ ਇੱਕ ਤਾਂ ਟੈਨਸ਼ਨ ਹੋਈ ਰਹੀ ਮੀਂਹ ਦੀ 2-3 ਦਿਨ, ਤੇ ਕੁਛ ਕੱਪੜੇ ਧੋਤੇ। ਲਓ ਜੀ, ਆਪਾਂ ਪਿਆ ਰਹੇ ਹਾਂ ਪਾਣੀ ਮੱਝਾਂ ਨੂੰ, ਤੇ ਕਿਉਂਕਿ ਰਾਜੂ ਹੈਗਾ ਜੀ ਅੱਜ ਇਕੱਲਾ ਤੇ ਬੱਚੇ ਟਿਊਸ਼ਨ ਤੇ ਚਲੇ ਗਏ, ਤੇ ਸਮੀਤ ਦੇ ਡੈਡੀ ਵਰਗੇ ਹੈਗੇ ਜੀ, ਸਮੀਤ ਦੇ ਡੈਡੀ ਵਰਗੇ ਹੈਗੇ ਜੀ ਖੇਤ। ਸਵੇਰ ਦਾ ਕੰਮ ਆ ਜਿਹੜਾ ਨਹੀਂ ਨਿਬੜਿਆ ਹਜੇ ਵੱਟਾਂ ਦਾ, ਵੱਟਾਂ ਤੇ ਘਾਰੇ ਘੂਰੇ ਕਹਿੰਦੇ ਜੀ ਬਹੁਤ ਪੈ ਗਏ ਹਨਾ ਮੀਂਹ ਦੇ ਨਾਲ। ਤੇ ਚਲੋ ਅੱਜ ਹਨਾ ਕੰਮ ਨਿਬੜ ਜੂਗਾ, ਨਹੀਂ ਫਿਰ ਮੋਰ ਔਖਾ ਹੋ ਜਾਂਦਾ ਗਾ। ਤੇ ਹੁਣ ਚਲੋ ਆਪਾਂ ਪਾਣੀ ਰਾਜੂ ਦੇ ਨਾਲ ਆਪਾਂ ਮੱਝਾਂ ਨੂੰ ਪਾਣੀ ਪਿਆ ਦਾਂਗੇ। ਰਾਜੂ ਨੇ ਗਾਂਆਂ ਨੂੰ ਪਾਣੀ ਪਿਆ ਲਿਆ ਸੀਗਾ ਤੇ ਫਿਰ ਆਪਾਂ ਦਾਲ ਧਰਾਂਗੇ। ਦਾਲ ਧਰਾਂਗੇ ਜੀ ਅੱਜ ਮੂੰਗੀ ਤੇ ਦਲਮੀ ਮੂੰਗੀ, ਛੋਲੇ ਤੇ ਆਪਾਂ ਪਾਵਾਂਗੇ ਜੀ ਵਿੱਚ ਮਾਂਹ, ਤੇ ਕੁੱਕਰ 'ਚ ਬਣਾਵਾਂਗੇ ਜੀ ਆਪਾਂ। ਤੇ ਹੁਣ ਚਿਰ ਪਾਣੀ ਹਨਾ ਪਿਆ ਦਈਏ ਪਸ਼ੂਆਂ ਨੂੰ ਤੇ ਉਸ ਤੋਂ ਬਾਅਦ ਹਨਾ ਫੇਰ ਕਰਾਂਗੇ ਕੋਈ ਕੰਮ ਹੋਰ। ਤੇਰੀ ਮੱਝ ਪੀ ਜਾਂਦੀ ਰਾਜੂ, ਖੋਲ ਹੀ ਲਿਆ, ਫੜ ਹੀ ਲਿਆਉਂਦਾ ਪਹਿਲਾਂ। ਪਿਆਉਂਦੇ ਆ ਜੀ ਪਾਣੀ ਪਸ਼ੂਆਂ ਨੂੰ। ਰਾਜੂ, ਪਹਿਲਾਂ ਮੱਝ ਫੜ ਲੈਂਦਾ ਬਾਹਰਲੀ, ਗਾਂਹ ਨਾ ਵਗ ਜੇ। ਕੰਮ ਕਿੰਨਾ ਮਰਜ਼ੀ ਕਰੀ ਜਾਓ ਜੀ, ਮੱਝ ਬੰਨ੍ਹੀ ਬੈਠਾ ਗਾ ਰਾਜੂ ਤਾਂ ਕਿੱਲੀ ਨਾਲ। ਲਓ ਜੀ, ਰਾਜੂ ਦੀ ਮੱਝ ਬੰਨ੍ਹੀ ਪਈ ਉੱਧਰ ਤੇ ਆਪਾਂ ਖੋਲ੍ਹਿਆ ਦੂਜੀ ਮੱਝ। ਚਲੋ ਜੀ, ਫਿਰ ਨਾ ਜਲਦੀ ਜਲਦੀ ਕੰਮ ਹੋ ਜਾਊਗਾ, ਫਿਰ ਧਾਰਾਂ ਦਾ ਟਾਈਮ ਹੋ ਜਾਂਦਾ, ਪੱਠੇ ਪੁੱਠੇ ਲਾਉਣ ਵਾਲੇ ਹੈਗੇ। ਰਾਜੂ ਫਿਰ ਚਾਰ ਪੱਟ ਕੇ ਹਨਾ, ਚਾਰ ਲਾ ਲੂਗਾ, ਰਲਾ ਕੇ ਰੱਖ ਲੂਗਾ ਤੇ ਫਿਰ ਆਪਾਂ ਹਨਾ ਦਬਾ ਦਬ ਧਾਰਾਂ ਚੋ ਲਾਂਗੇ। ਰਾਜੂ ਲੈ ਗਈ ਦੂਜੀ ਮੱਝ ਖੋਲ੍ਹ ਕੇ। ਬਸ ਜਲਦੀ ਜਲਦੀ। ਚਲੋ ਜੀ, ਫੇਰ ਮਿਲਦੇ ਆ, ਪਹਿਲਾਂ ਪਾਣੀ ਪਿਆ ਲਈਏ ਹਨਾ ਪਸ਼ੂਆਂ ਨੂੰ। ਹਨਾ ਪਾਣੀ ਪਿਆਤਾ ਸੀਗਾ ਪਸ਼ੂਆਂ ਨੂੰ ਸਾਰਿਆਂ ਨੂੰ ਤੇ ਰਾਜੂ ਆਪਣਾ ਹੈਗਾ, ਆਪਣਾ ਕਰਦਾ ਜੀ, ਰਾਜੂ ਆਪਣਾ ਜੀ ਰਲਾ ਰਿਹਾ ਪੱਠੇ ਧਾਰਾਂ ਚੋਣ ਵਾਸਤੇ ਤੇ ਆਪਾਂ ਲਾਉਣੇ ਜੀ ਤੜਕਾ। ਦਾਲ ਆਪਾਂ ਰੱਖ ਦਿੱਤੀ ਅੱਜ ਚੁੱਲ੍ਹੇ ਤੇ। ਹਾਂਜੀ, ਦਾਲ ਆਪਾਂ ਬਣਾਈ ਹੈ ਜੀ ਅੱਜ ਮਾਂਹ ਛੋਲਿਆਂ ਦੀ, ਕਿਉਂਕਿ ਨਾ ਮੂੰਗੀ ਛੋਲੇ ਖਾਂਦੇ ਨਹੀਂ ਹੈਗੇ ਜੀ ਆਪਣੇ। ਤੇ ਫਿਰ ਆਪਾਂ ਨਾ ਅੱਜ ਥੋੜ੍ਹੀ ਜਿਹੀ ਫਿਰ ਆਪਾਂ ਨਾ ਚੱਲ ਦਾਲ ਹਨਾ ਮਾਂਹ ਤੇ ਛੋਲਿਆਂ ਦੀ ਰੱਖਤੀ ਹੈ, ਰਿੱਝ ਗਈ ਸੀਗੀ ਆਪਣੀ ਵਧੀਆ। ਤੇ ਤੜਕਾ ਆਪਾਂ ਲਾ ਰਹੇ ਹਾਂ ਜੀ ਕੁੱਕਰ 'ਚ, ਕਿਉਂਕਿ ਜੀ ਬੱਦਲ ਨਾ ਬਹੁਤ ਜ਼ਿਆਦਾ ਆਈ ਜਾਂਦਾ ਗਾ। ਫਿਰ ਬੱਦਲ ਨਾ ਇੰਨਾ ਜ਼ਿਆਦਾ ਹੋਇਆ ਪਿਆ ਤੇ ਹੁਣ ਨਾ ਆਇਆ ਵੀ ਜਲਦੀ ਜਲਦੀ ਹਨਾ ਧਾਰ ਕੱਢ ਲਈਏ ਆਪਾਂ। ਸੋ ਇੱਧਰਲੀ ਸਾਈਡ ਤੋਂ ਦਿਖਾਉਂਦੇ ਹਾਂ ਜੀ। ਦੇਖੋ, ਬੱਦਲ ਨਾ ਬਹੁਤ ਜ਼ਿਆਦਾ ਹਨਾ ਆ ਗਿਆ ਗਾ ਉੱਧਰੋਂ ਚੜ੍ਹ ਕੇ। ਦੇਖੋ, ਇੱਧਰਲੀ ਸਾਈਡ ਤੋਂ ਹੈਗੀ ਆ ਜੀ ਧੁੱਪ ਪਈ ਜਾਂਦੀ ਹੈ ਤੇ ਇੱਧਰ ਪਿਛਲੀ ਸਾਈਡ ਤੋਂ ਹਨਾ ਆਪਣੇ ਮੀਂਹ ਆ ਰਿਹਾ ਹੈਗਾ। ਤੇ ਰਾਜੂ ਆਪਣਾ ਰਲਾਈ ਜਾਂਦਾ ਜੀ ਪੱਠੇ। ਤੇ ਆਪਾਂ ਨਾ ਜਲਦੀ ਜਲਦੀ ਹਨਾ ਦਾਲ ਨੂੰ ਤੜਕਾ ਲਾ ਕੇ ਪਹਿਲਾਂ ਧਾਰਾਂ ਕੱਢ ਲਈਏ। ਤੇ ਤੁਹਾਨੂੰ ਪਤਾ ਜੀ ਧਾਰਾਂ ਦਾ ਨਾ ਔਖਾ ਬਹੁਤ ਜ਼ਿਆਦਾ ਹੋ ਜਾਂਦਾ ਤੇ ਰੱਬ ਪਤਾ ਨਹੀਂ ਕੀ ਕਰੂਗਾ, ਕਿਉਂਕਿ ਹਨਾ ਹਜੇ ਮਸਾਂ ਪਾਣੀ ਆ ਜਿਹੜਾ ਹਜੇ ਮਾੜਾ ਮੋਟਾ ਹਨਾ ਸੁੱਕਿਆ ਸੀ ਤੇ ਅੱਜ ਹੀ ਆਪਾਂ ਕਰਨਾ ਸੀ ਵੱਟਾਂ ਵੁੱਟਾਂ ਠੀਕ ਤੇ ਨਾ ਜੀ ਆਪਾਂ ਪਾਈ ਸੀ ਝੋਨੇ ਦੇ ਵਿੱਚ, ਕਿਉਂਕਿ ਪਾਣੀ ਖੜ੍ਹਾ ਸੀਗਾ। ਤੇ ਫਲਾਣ ਹਨਾ ਜਿਹੜੀ ਆਪਾਂ ਸੁੱਟਦੇ ਹੁੰਦੇ ਹੈਗੇ, ਕਿਉਂਕਿ ਸੁੰਡੀ ਨੇ ਹਨਾ ਵੀ ਝੋਨਾ ਬਹੁਤ ਜ਼ਿਆਦਾ ਖਰਾਬ ਕਰਤਾ ਤੇ ਅੱਜ ਹੀ ਪਾਈ ਸੀ। ਤੇ ਵਾਹਿਗੁਰੂ ਜੀ ਮਿਹਰ ਕਰਨ ਹਨਾ, ਕਹਿੰਦੇ ਵੀ 2 ਦਿਨ ਹਨਾ ਜੇ ਵੀ ਵਿੱਚ ਖੜਾਉਣੀ ਪੈਂਦੀ ਹੈ ਦਵਾਈ, ਤੇ ਵੀ ਉਸ ਤੋਂ ਬਾਅਦ ਹਨਾ ਵੀ ਚਲੋ ਇਹ ਅਸਰ ਕਰਦੀ ਹੈ। ਤੇ ਆਪਣੇ ਵੀ ਐ ਨਹੀਂ ਪਤਾ ਹਨਾ ਜੀ ਬੱਦਲ ਆ ਜੇ ਤਾਂ ਆਪਣੀ ਸਾਰੀ ਫਲਾਣ ਆ ਜਿਹੜੀ ਦਵਾਈ ਪਾਈ ਅੱਜ ਹਨਾ ਉਹ ਸਾਰੀ ਨਿਕਲ ਜੇ। ਤੇ ਵਾਹਿਗੁਰੂ ਜੀ ਮਿਹਰ ਕਰਨ ਹਨਾ ਜੇ ਟਲ ਜੇ ਤਾਂ। ਤੇ ਇੱਧਰ ਆਪਣੇ ਨਾ ਖਿਆਲੇ ਮਾਨਸਾ ਕੋਲੇ ਤਾਂ ਅੱਜ ਬਹੁਤ ਜ਼ਿਆਦਾ ਮੀਂਹ ਪਿਆ ਜੀ ਦੁਬਾਰਾ ਫੇਰ ਅੱਜ। ਤੇ 2 ਦਿਨਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਐਂ ਹੋ ਗਿਆ ਸੀ ਵੀ ਚਲੋ ਵੀ ਟਲ ਗਿਆ ਹਨਾ ਰੱਬ, ਤੇ ਵੀ ਚਲੋ ਹਨਾ ਵੀ ਧੁੱਪਾਂ ਲੱਗ ਜਾਣਗੀਆਂ ਦੋ ਚਾਰ ਤੇ ਚੱਲ ਇੰਨੇ ਨਾਲ ਹਨਾ ਜਿਹੜੇ ਆਪਣੇ ਪਾਣੀ ਹੈਗਾ ਉਹ ਥੱਲੇ ਹੋ ਜਾਊਗਾ ਤੇ ਜਿਹੜੇ ਆਪਣੇ ਹਨਾ ਵਿਚਾਰੇ ਵੀ ਜਿਹੜਾ ਹੈ ਨਾ ਉਹ ਪਾਣੀ ਹੈ ਜਿਹੜਾ ਥੱਲੇ ਹੋ ਜਾਊਗਾ ਤੇ ਵੀ ਕੁਛ ਨਾ ਕੁਛ ਹੈ ਨਾ ਫਰਕ ਪੈ ਜਾਊਗਾ। ਪਾਣੀ 2 ਦਿਨਾਂ ਦੇ ਵਿੱਚ ਹੀ ਬਹੁਤ ਸੁੱਕ ਗਿਆ ਸੀਗਾ ਤੇ ਅੱਜ 29 ਤਰੀਕ ਹੈ ਜੀ ਅੱਜ। ਤੇ ਦੇਖੋ ਜੀ ਅੱਜ ਨਾ ਬੁਰਾ ਹਾਲ ਹੈਗਾ ਫਿਰ ਵੀ ਹੈ ਨਾ ਬੱਦਲ ਦਾ। ਤੇ ਪਹਿਲਾਂ ਵੀ ਕਣੀਆਂ ਡਿੱਗ ਕੇ ਹਟੀਆਂ ਭੂਰ ਜੀ, ਚਲੋ ਉਦੋਂ ਐਂ ਹੋ ਗਿਆ ਵੀ ਹੈ ਨਾ ਚੱਲ ਲੰਘ ਗਿਆ ਬੱਦਲ ਜਿਹਾ, ਤੇ ਹੁਣ ਫੇਰ ਆਈ ਜਾਂਦਾ ਜੀ। ਇਧਰਲੇ ਪਾਸੇ ਸੂਰਜ ਨਿਕਲਿਆ ਪਿਆ ਤੇ ਉਧਰਲੇ ਪਾਸੇ ਹੈ ਨਾ ਜੀ ਬੱਦਲ ਚੜ੍ਹ ਕੇ ਆ ਰਿਹਾ ਹੈਗਾ। ਇਹ ਨਾ ਆਪਾਂ ਨਾ ਪਹਿਲਾਂ ਤੜਕਾ ਲਾ ਕੇ ਹੈ ਨਾ ਦਾਲ ਪਾ ਲਈਏ, ਘੋਟ ਕੇ ਪਾਵਾਂਗੇ ਦਾਲ, ਤੇ ਫਿਰ ਆਪਾਂ ਨਾ ਧਾਰਾਂ ਕੱਢ ਲਈਏ ਤੇ ਉਸ ਤੋਂ ਬਾਅਦ ਦੇਖਦੇ ਹਾਂ ਹੁਣ। ਲਓ ਜੀ, ਦਾਲ ਨੂੰ ਆਪਾਂ ਤੜਕਾ ਲਾਤਾ ਤੇ ਹੁਣ ਆਪਾਂ ਨਾ ਧਾਰਾਂ ਕੱਢ ਲਈਏ, ਫਿਰ ਬਾਅਦ ਚ ਮਿਲਦੇ ਹਾਂ, ਕਿਉਂਕਿ ਬੱਦਲ ਆਉਂਦਾ ਜੀ, ਫਿਰ ਨਾ ਧਾਰਾਂ ਕੱਢ ਲਈਏ ਪਹਿਲਾਂ, ਫਿਰ ਦੇਖਦੇ ਹਾਂ ਕੋਈ ਹੋਰ ਕੰਮ। ਤੜਕਾ ਆਪਾਂ ਲਾਤਾ ਤੇ ਹੁਣ ਨਾ ਐਂ ਹੋ ਜੀ ਬੇਫਿਕਰੀ, ਬਸ ਰੋਟੀ ਬਣਾਉਣੀ ਹੈ, ਰੋਟੀ ਬਣਾਵਾਂਗੇ ਬਾਅਦ ਚ। ਤੇ ਬਸ ਇਹਨੂੰ ਨਾ ਜੀ ਇੱਕ ਅੱਧੀ ਸੀਟੀ ਲਵਾ ਦਿਆਂਗੇ, ਕਿਉਂਕਿ ਨਾ ਤੇ ਇਹਨੂੰ ਲਵਾ ਦਿਆਂਗੇ ਜੀ ਆਪਾਂ ਇੱਕ ਸੀਟੀ, ਕਿਉਂਕਿ ਸਾਰਾ ਜਿਹੜਾ ਮਸਾਲੇ ਆ ਨਾ ਆਪਣੇ ਵਿੱਚ ਰਲ ਜਾਣਗੇ, ਲੂਣ ਮਿਰਚ ਵਗੈਰਾ ਸਾਰਾ ਕੁਛ। ਤੇ ਚਲੋ ਜੀ ਹੁਣ ਧਾਰਾਂ ਕੱਢ ਲਈਏ, ਫਿਰ ਮਿਲਦੇ ਹਾਂ। ਹਾਂਜੀ, ਟਾਈਮ ਹੋ ਗਿਆ ਸ਼ਾਮ ਦਾ 6 ਵੱਜ ਗਏ। ਧਾਰਾਂ ਆਪਾਂ ਕੱਢ ਲਵਾਂ ਤੇ ਪਸ਼ੂ ਸਾਰੇ ਜਿਹੜੇ ਬਾਹਰ ਕੱਢ ਤੇ, ਤੇ ਸਾਰੇ ਨਾ ਪਸ਼ੂ ਬਾਹਰ ਕੱਢ ਤੇ, ਪਸ਼ੂ ਆਪਾਂ ਕੱਢ ਤੇ ਜੀ ਬਾਹਰ। ਤੇ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਮੌਸਮ। ਤੇ ਬੱਦਲ ਇੰਨਾ ਹੋਇਆ ਪਿਆ ਜੀ ਫੇਰ ਦੁਬਾਰਾ ਹਨਾ, ਬਹੁਤ ਜ਼ਿਆਦਾ ਹਨਾ ਬੱਦਲ ਹੋ ਗਿਆ। ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਤੇ ਬਾਹਰ ਥੋੜ੍ਹੀ ਥੋੜ੍ਹੀ ਹਵਾ ਲੱਗਦੀ ਹੈ, ਚੱਲਦੀ ਹੈ, ਥੋੜ੍ਹੀ ਥੋੜ੍ਹੀ ਚੱਲਦੀ ਹੈ ਤੇ ਪਰ ਬੱਦਲ ਆ ਨਾ ਬਹੁਤ ਜ਼ਿਆਦਾ ਹੋਇਆ ਪਿਆ। ਤੇ ਦੇਖੋ ਨਾ ਪਹਿਲਾਂ ਵਾਲਾ ਜਿਹੜਾ ਪਾਣੀ ਆ ਹਜੇ ਤਾਂ ਉਹ ਸੁੱਕਿਆ ਨਹੀਂ ਹੈਗਾ। ਤੇ ਅੱਜ ਮਾੜਾ ਜਿਹਾ ਐਂ ਸੀ ਵੀ ਕੱਲ੍ਹ ਧੁੱਪ ਲੱਗੀ ਤੇ ਕੁਛ ਅੱਜ ਬਸ ਅੱਜ ਅਸੀਂ ਥੋੜ੍ਹਾ ਜਿਹਾ ਜਾਂਦੀ ਸੁਬਾਹ ਤਾਂ ਠੀਕ ਸੀਗੀ, ਧੁੱਪ ਜੀ ਹੈਗੀ ਸੀਗੀ ਤੇ ਦੁਪਹਿਰ ਤੋਂ ਬਾਅਦ ਹਨਾ ਵੀ ਬੱਦਲ ਜਬਾਈ ਜੀ ਹੋ ਗਈ ਸੀ। ਤੇ ਆਪਾਂ ਹਨਾ ਜਿਹੜਾ ਆਪਣੇ ਕੰਮ ਧੰਦੇ ਸਾਰੇ ਕਰ ਲਏ ਤੇ ਹੁਣ ਫਸਲਾਂ 'ਚੋਂ ਹਨਾ ਪਾਣੀ ਹੈ ਜਿਹੜਾ ਥੋੜ੍ਹਾ ਬਹੁਤ ਸੁੱਕ ਗਿਆ। ਤੇ ਚਲੋ ਹਨਾ ਵੀ ਆਪਾਂ ਕਹਿੰਦੇ ਹਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਚਲੋ ਮਦਦ ਕਰੀਏ ਆਪਾਂ ਹਨਾ, ਜਿਹੜੀ ਵੱਧ ਤੋਂ ਵੱਧ ਜਿਹੜੇ ਹੜ੍ਹਾਂ ਵਾਲੇ ਆ ਬਾਈ ਵੀਰ ਭੈਣਾਂ ਜਿਹੜੇ ਹਨਾ ਹੜ੍ਹਾਂ ਦੇ ਵਿੱਚ ਆਏ ਹੈਗੇ ਜਿਹੜੇ ਆਪਣੇ ਵੀਰ ਭਰਾ, ਤੇ ਵੀ ਆਪਾਂ ਉਹਨਾਂ ਦੀ ਹਨਾ ਜਿਹੜੀ ਮਦਦ ਆ ਉਹ ਕਰ ਸਕੀਏ। ਤੇ ਪਰ ਵਾਹਿਗੁਰੂ ਹਨਾ ਮਿਹਰ ਕਰਨ। ਤੇ ਕਿਉਂਕਿ ਜੀ ਬੱਦਲ ਹਨਾ ਬਹੁਤ ਜ਼ਿਆਦਾ ਹੋਇਆ ਪਿਆ ਗਾ ਤੇ ਕਹਿੰਦੇ ਅਗਲੇ ਹਨਾ 5 ਦਿਨਾਂ ਬਾਅਦ ਵਿੱਚ ਵੀ ਅਗਲੇ 5 ਦਿਨਾਂ ਵਿੱਚ ਨਾ ਫੇਰ ਵੀ ਬੱਦਲ ਦੱਸਿਆ ਹੋਇਆ ਹੈਗਾ ਵੀ 5 ਦਿਨ। ਤੇ ਵਾਹਿਗੁਰੂ ਜੀ ਭਲੀ ਕਰਨ ਜੀ ਹਨਾ, ਬੱਦਲ ਟਲ ਜੇ ਤਾਂ ਬਹੁਤ ਵਧੀਆ ਗੱਲ ਹੈ। ਤੇ ਨਹੀਂ ਫਿਰ ਤੁਹਾਨੂੰ ਪਤਾ ਹੀ ਆ ਹਨਾ ਵੀ ਜਿਹੜਾ ਹੁਣ ਆਪਾਂ ਹੜ੍ਹਾਂ ਵਾਲਾ ਪਾਣੀ ਹੈ, ਜਿਹੜਾ ਹੜ੍ਹਾਂ ਵਾਲਾ ਪਹਿਲਾਂ ਵਾਲਾ ਪਾਣੀ ਆ ਉਹ ਹਜੇ ਨਹੀਂ ਸੁੱਕਿਆ। ਤੇ ਵੀ ਉਹਨਾਂ ਦੀ ਆਪਾਂ ਹਨਾ ਜਿਹੜੀ ਮਦਦ ਆ ਵੱਧ ਤੋਂ ਵੱਧ ਕਰੀਏ ਜੀ ਪਿੰਡ 'ਚੋਂ। ਤੇ ਜਿਹੜੇ ਹੜ੍ਹ ਪੀੜਤਾਂ ਲਈ ਰਾਸ਼ਨ ਆ ਹਨਾ ਉਹ ਇਕੱਠਾ ਕਰਿਆ ਸੀਗਾ, ਦੁਪਹਿਰ ਤੋਂ ਬਾਅਦ ਲੱਗੇ ਸੀਗੇ ਸਮੀਤ ਦੇ ਡੈਡੀ ਵਰਗੇ ਤੇ ਇਹ ਕਲੱਬ ਵਾਲੇ ਸਾਰੇ ਹਨਾ ਵੀਰਾਂ ਨੇ ਰਲ ਕੇ।
ਵੀ ਜਿਹੜਾ ਉਪਰਾਲਾ ਕੀਤਾ ਗਿਆ ਤੇ ਵੀ ਹੜ੍ਹ ਪੀੜਤਾਂ ਲਈ ਹੈ ਨਾ ਜਿਹੜਾ ਰਾਸ਼ਨ ਆ ਉਹ ਇਕੱਠਾ ਕੀਤਾ, ਤੇ ਇਹ ਬਹੁਤ ਵੱਡੀ ਹੈ ਨਾ ਸੇਵਾ ਹੈ ਜੀ। ਇਹ ਅਸਲ ਹੈ ਨਾ ਸੇਵਾ ਤਾਂ ਇਹ ਹੈਗੀ ਜਿਹੜੀ ਹੈ ਨਾ ਭੁੱਖਿਆਂ ਨੂੰ ਵਿਚਾਰਿਆਂ ਦੇ ਢਿੱਡ 'ਚ ਜਿਹੜਾ ਅੰਨ ਪਾਣੀ ਆ ਉਹ ਪਾਉਣਾ, ਤੇ ਜਿਨ੍ਹਾਂ ਦੇ ਹੈ ਨਾ ਵਿਚਾਰਿਆਂ ਦੇ ਘਰੋਂ ਬੇਘਰ ਹੋ ਗਏ ਹੈ ਨਾ, ਉਹਨਾਂ ਦੇ ਜਿਹੜਾ ਹੈ ਨਾ ਮੂੰਹ 'ਚ ਕੋਈ ਅੰਨ ਦਾ ਦਾਣਾ ਪਊ ਤੇ ਕੋਈ ਸੀਸ ਦਿੰਦੇ ਆ ਹੈ ਨਾ, ਸੀਸ ਦਿੰਦਾ ਬੰਦਾ। ਤੇ ਜਿਹੜੇ ਉਹ ਵਿਚਾਰੇ ਵੀਰ ਭੈਣਾਂ ਦੇ ਹੈ ਨਾ ਘਰ ਡੁੱਬ ਗਏ, ਪਸ਼ੂ ਵੀ ਹੈ ਨਾ ਡੁੱਬ ਗਏ ਵਿਚਾਰਿਆਂ ਦੇ, ਤੇ ਘਰ-ਬਾਰ ਆ ਜਿਹੜੇ ਹੈ ਨਾ ਘਰੋਂ ਬੇਘਰ ਹੋ ਗਏ, ਪਸ਼ੂ ਵੀ ਵਿਚਾਰੇ ਹੈ ਨਾ ਕਿੱਲਿਆਂ ਤੋਂ ਜਿਨ੍ਹਾਂ ਨੇ ਰੱਸੇ ਖੋਲ੍ਹ ਤੇ ਵਿਚਾਰਿਆਂ ਦੇ ਹੈ ਨਾ, ਤੇ ਕਿਵੇਂ ਬਣੀ ਹੋਊ, ਕਿਵੇਂ ਨਾ ਬਣੀ ਹੋਊ ਉਹਨਾਂ ਨਾਲ ਵਿਚਾਰਿਆਂ ਨਾਲ ਹੈ ਨਾ। ਤੇ ਇਸੇ ਗੱਲ ਕਰਕੇ ਕਹਿੰਦੇ ਜੀ ਹੈ ਨਾ, ਘਰ ਛੱਡਣੇ ਬਹੁਤ ਔਖੇ ਹੈਗੇ, ਤੇ ਆਪਾਂ ਜਿਹੜੇ ਹੈ ਨਾ ਆਪਣੇ ਘਰ ਛੱਡਣੇ ਬਹੁਤ ਔਖੇ ਆ ਜੀ ਹੈ ਨਾ। ਜਿਹੜੇ ਆਪਣੇ ਵੀਰ ਭਾਈ ਆ ਹੜ੍ਹ ਪੀੜਤ ਹੈ ਨਾ, ਉਹਨਾਂ ਦੇ ਸਾਰੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਵੀਰ ਭਰਾ ਹੈ ਨਾ, ਸਾਰੇ ਮਦਦ ਕਰੋ ਜੀ ਹੈ ਨਾ, ਵੱਧ ਤੋਂ ਵੱਧ ਜਿੰਨੀ ਹੋ ਸਕੇ ਹੈ ਨਾ। ਆਪਾਂ ਐ ਨਹੀਂ ਕਹਿੰਦੇ ਵੀ ਆਹ ਦਿਓ, ਉਹ ਦਿਓ, ਚੱਲ ਜਿੰਨੀ ਵੀ ਤਿਲ ਫੁੱਲ ਹੈ ਨਾ ਹੈਗੀ ਆਪਣੇ ਕੋਲੇ ਕੋਈ ਸੇਵਾ ਹੈ ਨਾ, ਉਹ ਜ਼ਰੂਰ ਦਿਓ ਜੀ। ਜਦੋਂ ਆਪਣੇ ਪਿੰਡ 'ਚ ਰਾਸ਼ਨ ਇਕੱਠਾ ਕਰਦੇ ਆ ਜਾਂ ਹੈ ਨਾ ਕੋਈ ਸਹਾਇਤਾ ਲੈ ਕੇ ਜਾਂਦੇ ਆ, ਤੇ ਉਹਨਾਂ ਵਾਸਤੇ ਜੀ ਜ਼ਰੂਰ ਹੈ ਨਾ ਵੀ ਸੇਵਾ ਜਿਹੜੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਹੈ ਨਾ, ਜਿੰਨੇ ਕੁ ਜੋਗਾ ਬੰਦਾ ਹੈ ਨਾ, ਓਨੀ ਕੁ ਜ਼ਰੂਰ ਸੇਵਾ ਕਰਿਓ ਜੀ ਹੈ ਨਾ। ਬਾਕੀ ਦੁੱਖ ਸੁੱਖ ਜਿਹੜਾ ਲਿਖਿਆ ਉਹ ਆਪੋ ਆਪਣੇ ਕਰਮਾਂ ਦਾ ਗਾ। ਤੇ ਇਹ ਆਪਾਂ ਨੂੰ ਸਭ ਤੋਂ ਹੈ ਨਾ ਜਿਹੜੀ ਵੱਡੀ ਉਹ ਸੇਵਾ ਵਾਹਿਗੁਰੂ ਜੀ ਨੇ ਲਾਈ ਆ, ਵੀ ਉੱਧਰ ਹੜ੍ਹ ਆਉਣੇ ਸੀ ਤਾਂ ਆਪਾਂ ਸੇਵਾ ਲਈ ਹੈ ਨਾ ਖੜ੍ਹੇ ਆਂਗੇ। ਤੇ ਇਸ ਲਈ ਹੈ ਨਾ ਅੱਜ ਸਾਰੇ ਨੇ ਪਿੰਡ ਚੋਂ ਆਪਣੇ ਚੋਂ ਵੀ ਰਾਸ਼ਨ ਇਕੱਠਾ ਕਰਿਆ ਹੈਗਾ, ਤੇ ਕੱਲ੍ਹ ਤੱਕ ਜਿਹੜੇ ਮੇਰੇ ਵੀ ਭਰਾ ਹੈਗੇ ਹੈ ਨਾ ਉਹ ਲੈ ਕੇ ਪਹੁੰਚਣਗੇ ਉੱਥੋਂ ਹੈ ਨਾ ਜੀ, ਸਾਰੇ ਪਿੰਡੋਂ ਪਿੰਡ ਹੈ ਨਾ। ਆਪਾਂ ਤਾਂ ਕਹਿੰਦੇ ਹੈਗੇ ਵਾਹਿਗੁਰੂ ਜੀ ਸਾਰੇ ਹੈ ਨਾ ਵੀਰ ਭਾਈ ਜਿਹੜੀ ਉਹਨਾਂ ਦੀ ਵੱਧ ਤੋਂ ਵੱਧ ਵੀ ਸੇਵਾ ਕਰੋ ਤੇ ਮਦਦ ਕਰੋ ਵੱਧ ਤੋਂ ਵੱਧ ਉਹਨਾਂ ਦੀ। ਪਸ਼ੂ ਡੰਗਰ ਦਾ ਵੀ ਹੈ ਨਾ ਜੀ, ਵੀ ਤੂੜੀ ਜੋ ਵੀ ਹੈ ਨਾ ਸ਼ਰਧਾ, ਉਹ ਹਰ ਇੱਕ ਚੀਜ਼ ਹੈ ਜਿਹੜੀ ਉਹ ਪਿੰਡਾਂ ਚੋਂ ਆਪਣੇ ਚੋਂ ਹੈ ਨਾ ਥੋੜ੍ਹੇ ਥੋੜ੍ਹੇ ਨਾਲ ਜੀ ਆਪਾਂ ਨੂੰ ਪਤਾ ਨਹੀਂ ਲੱਗਣਾ ਹੈ ਨਾ, ਤੇ ਉਹਨਾਂ ਦੀ ਵਿਚਾਰਿਆਂ ਦੀ ਮਦਦ ਹੋ ਜੂਗੀ, ਆਪਾਂ ਨੂੰ ਨਹੀਂ ਕੋਈ ਫਰਕ ਨਹੀਂ ਪੈਂਦਾ, ਤੇ ਉਹਨਾਂ ਦੀ ਸੇਵਾ ਹੋ ਜੂ ਤੇ ਮਦਦ ਹੋ ਜੂ ਉਹਨਾਂ ਦੀ ਹੈ ਨਾ। ਤੇ ਚਲੋ ਜੀ ਹੈ ਨਾ, ਆਪਾਂ ਤਾਂ ਇਹੀ ਕਹਿੰਦੇ ਹਾਂ ਤੇ ਵਾਹਿਗੁਰੂ ਜੀ ਟਲ ਜਾ ਵੀ ਬੱਦਲ ਆ ਜਿਹੜਾ ਉਹ ਟਲ ਜੇ ਤਾਂ ਬਹੁਤ ਵਧੀਆ ਗੱਲ ਹੈ ਜੀ। ਤੇ ਨਹੀਂ ਤੁਹਾਨੂੰ ਪਤਾ ਹੀ ਆ ਫਿਰ ਹੈ ਨਾ ਹਾਲਾਤ ਆ ਜਿਹੜੇ ਇੱਦੂ ਵੀ ਮਾੜੇ ਹੋ ਜਾਣਗੇ। ਚਲੋ ਜੀ, ਆਪਣੇ ਹੈ ਨਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇਕਰ ਵੀਡੀਓ ਹੈ ਨਾ ਥੋੜ੍ਹੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਤਾਂ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਆਪਣੇ ਚੈਨਲ ਨੂੰ ਹੈ ਨਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵਿਊ ਦੇ ਕੇ ਨਾ ਜਾਇਆ ਕਰੋ ਜੀ। ਤੇ ਪਲੀਜ਼ ਆਪਣੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਧੰਨਵਾਦ ਜੀ।